ਤਾਂ ਸ਼ਾਤਿਰ ਚੋਰ ਮੋਟਰਸਾਈਕਲ ਚੋਰੀ ਕਰਕੇ ਭੱਜਿਆ ਤਾਂ ਉਸ ਦੀ ਜਾਨ ਚਲੀ ਗਈ। ਜੀ ਹਾਂ, ਇਹ ਘਟਨਾ ਮਾਛੀਵਾੜਾ 'ਚ ਵਾਪਰੀ ਹੈ, ਜਿੱਥੇ ਕਿ ਇੱਕ ਚੋਰ ਇੱਕ ਦੁਕਾਨ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਭੱਜਿਆ ਅਤੇ ਜਾਂਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੌਰਾਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਲੋਕਾਂ ਵੱਲੋਂ ਸਿਵਲ ਹਸਪਤਾਲ ਸਮਰਾਲਾ 'ਚ ਭਰਤੀ ਕਰਵਾਇਆ ਗਿਆ, ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਲੁਧਿਆਣਾ ਰੈਫਰ ਕੀਤਾ ਗਿਆ, ਪਰ ਹੁਣ ਕਰੀਬ ਦੋ ਦਿਨ ਬਾਅਦ ਉਸ ਦੀ ਜਾਨ ਚਲੀ ਗਈ ਹੈ।
ਐਨ ਪੀ ਜੀ ਪਚਵੰਜਾ ਬਸ ਇੰਨਾ ਹੀ ਬਹੁਤ ਆ। ਇਹਦਾ ਜੇ ਇੰਜਨ ਨੰਬਰ ਦੇਖੋ ਕਿੱਥੇ ਦਾ, ਇਹਦਾ ਇੰਜਨ ਨੰਬਰ ਕਿਹੜਾ ਪਤਾ।
ਤਾਂ ਮਾਛੀਵਾੜਾ ਤੋਂ ਇੱਕ ਨੌਜਵਾਨ ਮੋਟਰਸਾਈਕਲ ਚੋਰੀ ਕਰਕੇ ਭੱਜਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਅੱਗੇ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਦਰਅਸਲ ਡੇਅਰੀ ਦਾ ਕੰਮ ਕਰਦੇ ਇੱਕ ਵਿਅਕਤੀ ਭੂਸ਼ਣ ਜੈਨ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਸੀ ਕਿ ਉਸ ਦੀ ਦੁਕਾਨ ਮੇਨ ਬਾਜ਼ਾਰ ਮਾਛੀਵਾੜਾ ਦੇ ਨੇੜੇ ਬਣੀ ਹੋਈ ਹੈ ਅਤੇ ਦਸ ਸਤੰਬਰ ਨੂੰ ਉਸ ਨੇ ਆਪਣਾ ਮੋਟਰਸਾਈਕਲ ਦੁਕਾਨ ਦੇ ਬਾਹਰ ਖੜਾ ਕੀਤਾ ਸੀ, ਜਿਸ ਦੀ ਚਾਬੀ ਮੋਟਰਸਾਈਕਲ ਦੇ ਵਿੱਚ ਹੀ ਲੱਗੀ ਹੋਈ ਸੀ ਅਤੇ ਰਾਤ ਨੂੰ ਕਰੀਬ ਪੌਣੇ ਨੌਂ ਵਜੇ ਇੱਕ ਨਾਮਾਲੂਮ ਵਿਅਕਤੀ ਉਸ ਦੀ ਦੁਕਾਨ ਬਾਹਰੋਂ ਇਹ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਭੂਸ਼ਣ ਜੈਨ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਸੀ। ਪਰ ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਇਹ ਨੌਜਵਾਨ ਦੇਰ ਰਾਤ ਜਦੋਂ ਸਮਰਾਲਾ ਵੱਲ ਨੂੰ ਜਾ ਰਿਹਾ ਸੀ ਤਾਂ ਪਿੰਡ ਬਾਲਿਓ ਨੇੜੇ ਉਸ ਦਾ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਿਆ। ਉਸ ਦਾ ਮੋਟਰਸਾਈਕਲ ਸਲਿੱਪ ਕਰ ਗਿਆ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਸੀ ਅਤੇ ਹੁਣ ਕਰੀਬ ਤਿੰਨ ਦਿਨ ਬਾਅਦ ਉਸ ਦੀ ਜਾਨ ਚਲੀ ਗਈ ਹੈ। ਉਧਰ ਪੁਲਿਸ ਨੇ ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤਾਂ ਪਾਇਆ ਕਿ ਇਹ ਨੌਜਵਾਨ ਮਾਛੀਵਾੜਾ ਦੇ ਰਹਿਣ ਵਾਲਾ ਹੈ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ ਅਤੇ ਹੁਣ ਉਹਨਾਂ ਵੱਲੋਂ ਲਾਸ਼ ਦੀ ਸ਼ਨਾਖਤ ਕੀਤੀ ਗਈ ਹੈ।
ਮੇਰਾ ਨਾਮ ਜੀ ਮੋਨੂ ਆ, ਮਾਛੀਵਾੜੇ ਦਾ ਰਹਿਣੇ ਵਾਲਾ ਜੀ। ਮੇਰੇ ਬ੍ਰਦਰ ਦਾ ਨਾਮ ਕ੍ਰਿਸ਼ਨ ਸੀ ਅਤੇ ਐਕਸੀਡੈਂਟ ਕਰਕੇ ਉਹਦੀ ਡੈਥ ਹੋ ਗਈ ਜੀ ਇੱਥੇ।
ਕਦੋਂ ਹੋਇਆ ਐਕਸੀਡੈਂਟ?
ਪਹਿਲਾਂ ਸਾਨੂੰ ਤਾਂ ਪਤਾ ਹੀ ਨਹੀਂ ਜੀ, ਦੋ ਦਿਨਾਂ ਤੋਂ ਜੀ।
ਸਾਨੂੰ ਪਤਾ ਅੱਜ ਪਤਾ ਲੱਗਿਆ।
ਅੱਜ ਪਤਾ ਲੱਗਿਆ।
ਅੱਜ ਪਤਾ ਲੱਗਿਆ। ਮਾਛੀਵਾੜੇ ਤੋਂ ਸਮਰਾਲੇ ਨੂੰ ਆ ਰਿਹਾ ਸੀਗਾ?
ਹਾਂ ਜੀ, ਕੁਛ ਇਸ ਤਰ੍ਹਾਂ ਹੀ ਦੱਸ ਰਿਹਾ ਜੀ।
ਸਾਨੂੰ ਇਹ ਵੀ ਨਹੀਂ ਪਤਾ ਜੀ ਉਹਦਾ ਕਿ ਇਹਨੇ ਐਕਸੀਡੈਂਟ
ਮੈਨੂੰ ਤਾਂ ਕੰਮ 'ਤੇ ਗਿਆ ਸੀ, ਮੈਨੂੰ ਤਾਂ ਹੁਣੇ ਪਤਾ ਲੱਗਿਆ ਜੀ, ਥੋੜ੍ਹੀ ਦੇਰ ਹੋਈ ਆ।
ਕਿੰਨੀ ਉਮਰ ਸੀ ਉਹਦੀ?
ਉਹਦੀ ਅਠਾਈ ਕੁ ਸਾਲ ਉਮਰ ਹੈ ਜੀ।
ਤੇ
ਕੋਈ ਨਸ਼ੇ ਵਗੈਰਾ ਵੀ ਕਰਦਾ ਸੀਗਾ?
ਗਲਤ ਸੰਗਤ 'ਚ ਸੀ ਉਹ।
ਹਾਂ, ਗਲਤ ਸੰਗਤ 'ਚ ਪੈ ਗਿਆ ਸੀ।
ਤੇ ਵਿਆਹ ਹੋਇਆ ਸੀ?
ਗਲਤ ਸੰਗਤ ਕਰਕੇ। ਨਹੀਂ, ਕੁਆਰਾ ਸੀ ਜੀ।
ਨਹੀਂ, ਕੁਆਰਾ ਜੀ।
ਕਿੰਨੇ ਦਿਨ ਹੋਏ ਘਰੋਂ ਗਏ ਨੂੰ?
ਦੋ ਦਿਨ ਹੋ ਗਏ ਜੀ, ਦੋ ਤੋਂ ਉੱਤੇ ਦਿਨ।
ਤੁਹਾਨੂੰ ਕੁਝ ਪਤਾ ਲੱਗਿਆ ਜਿਹੜਾ ਮੋਟਰਸਾਈਕਲ 'ਤੇ ਉਹ ਜਾ ਰਿਹਾ ਸੀ ਉਹ ਚੋਰੀ ਦਾ ਸੀਗਾ?
ਨਹੀਂ, ਸਾਨੂੰ ਮੈਨੂੰ ਤਾਂ ਹੁਣੇ ਪਤਾ ਲੱਗਿਆ ਜੀ ਇਸ ਟਾਈਮ।
ਨਹੀਂ, ਉਹਦੇ ਬਾਰੇ।
ਉਹ ਵੀ ਮੈਨੂੰ ਫੋਨ ਦਸ ਕੁ ਵਜੇ ਮੈਂ ਇਹਨੂੰ ਫੋਨ ਕੀਤਾ ਜੀ, ਫਿਰ ਇਹਨੂੰ ਤਾਂ ਪਤਾ ਲੱਗਿਆ।
ਮੈਂ ਕੰਮ 'ਤੇ ਸੀ।
ਉਧਰ ਸਮਰਾਲਾ ਥਾਣਾ ਦੇ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨ ਲਾਲ ਵਾਸੀ ਮਾਛੀਵਾੜਾ ਵਜੋਂ ਹੋਈ ਹੈ ਅਤੇ ਜਿਸ ਮੋਟਰਸਾਈਕਲ ਤੇ ਉਹ ਆ ਰਿਹਾ ਸੀ ਉਹ ਚੋਰੀ ਕੀਤਾ ਹੋਇਆ ਸੀ। ਪੁਲਿਸ ਮੁਤਾਬਕ ਮ੍ਰਿਤਕ ਦੇ ਵਾਰਸਾਂ ਨੂੰ ਸੂਚਿਤ ਕੀਤਾ ਗਿਆ, ਜਿਸ ਦੇ ਬਿਆਨਾਂ ਦੇ ਆਧਾਰ ਤੇ ਹੁਣ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੱਲ੍ਹ ਇੱਕ ਇਨਫੋਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਨਾਲ ਬੰਦਾ ਇੱਕ ਜ਼ਖਮੀ ਹੋਇਆ, ਜਿਸ ਨੂੰ ਸਮਰਾਲੇ ਤੋਂ ਰੈਫਰ ਕਰ ਦਿੱਤਾ ਸੀ ਸਿਵਲ ਹਸਪੀਟਲ ਲੁਧਿਆਣਾ ਦਾ। ਜਿਸ ਸੰਬੰਧੀ ਆਪਣੇ ਕੱਲ੍ਹ ਮੈਸੇਜ ਆਇਆ, ਫਿਰ ਦੁਬਾਰਾ ਆਇਆ ਮੈਸੇਜ ਕਿ ਉਸ ਦੀ ਸ਼ਾਮੀ ਉਸ ਦੀ ਮੌਤ ਹੋ ਗਈ। ਅਸੀਂ ਆਪਣਾ ਆਈਓ ਭੇਜਿਆ ਸੀ, ਜਿਸ ਦੀ ਸ਼ਨਾਖਤ ਨਹੀਂ ਹੋਈ। ਜੋ ਹੁਣ ਉਹਦੇ ਵਾਰਸ ਆਏ ਨੇ, ਇਹਦਾ ਨਾਮ ਹੈਗਾ ਕ੍ਰਿਸ਼ਨਾ son of Premnath, Ropar road, Machhiwara Sahib. ਇਹ ਹੁਣ ਜੋ ਪਤਾ ਲੱਗਿਆ, ਜਿਹੜੇ ਮੋਟਰਸਾਈਕਲ 'ਤੇ ਇਹ ਸਲਿੱਪ ਕਰਕੇ ਡਿਸ ਮੋਟਰਸਾਈਕਲ ਦਾ ਡਿਸਬੈਲੈਂਸ ਹੋਣ ਕਰਕੇ ਬਾਲਿਓ ਪਿੰਡ ਦੇ ਕੋਲ ਇਹ ਗਿਰ ਗਿਆ ਸੀ, ਜਿਸ ਨਾਲ ਇਹਦੇ ਸੱਟਾਂ ਲੱਗੀਆਂ ਸੀ। ਇਹ ਮੋਟਰਸਾਈਕਲ ਇਹ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਤੋਂ ਚੋਰੀ ਕਰਕੇ ਲਿਆ ਰਿਹਾ ਸੀ।
ਇਹ ਕੋਈ ਨਸ਼ੇ ਦਾ ਆਦੀ ਸੀਗਾ ਜੀ ਕਿ ਕਿੱਦਾਂ ਸੀ?
ਇਹਦੇ ਬਾਰੇ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਹੁਣ।
ਚੋਰੀਆਂ ਵਗੈਰਾ ਪਹਿਲਾਂ ਵੀ ਕੋਈ ਕੋਈ ਮੁਕੱਦਮਾ ਵਗੈਰਾ ਦਰਜ ਪਹਿਲਾਂ ਹੈਗਾ?
ਮੁਕੱਦਮਾ ਹੋਈ ਹੈ ਗੱਲ, ਮਾਛੀਵਾੜਾ ਸਾਹਿਬ ਦਰਜ ਹੋ ਗਿਆ, ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਤੇ ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ।
ਹਾਂਜੀ ਹਾਂਜੀ, ਵਾਰਸ ਆ ਗਏ, ਉਹਨਾਂ ਦਾ ਬਿਆਨ ਲਿਖ ਕੇ ਜੋ ਅਗਲੀ ਕਾਰਵਾਈ ਉਹ ਕਰ ਰਹੇ ਹਾਂ।
ਤਾਂ ਸ਼ਾਇਦ ਇਸੇ ਨੂੰ ਕਹਿੰਦੇ ਨੇ ਕਿ ਹੋਣੀ ਨੂੰ ਕੋਈ ਵੀ ਨਹੀਂ ਟਾਲ ਸਕਦਾ। ਚੋਰੀ ਕਰਕੇ ਭੱਜੇ ਨੌਜਵਾਨ ਦੇ ਅੱਗੇ ਮੌਤ ਖੜੀ ਸੀ, ਜਿਸ ਦਾ ਕਾਰਨ ਉਹੀ ਚੋਰੀ ਦਾ ਵਾਹਨ ਬਣਿਆ ਜਿਸ ਨੂੰ ਕਿ ਉਹ ਇੱਕ ਡੇਅਰੀ ਦੇ ਬਾਹਰੋਂ ਚੁੱਕ ਕੇ ਫਰਾਰ ਹੋਇਆ ਸੀ। ਤਾਂ ਹੁਣ ਪੁਲਿਸ ਇਸ ਮਾਮਲੇ 'ਚ ਬਣਦੀ ਕਾਰਵਾਈ ਕਰ ਰਹੀ ਹੈ, ਜਦਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬੁਰੀ ਸੰਗਤ ਵਿੱਚ ਪੈ ਗਿਆ ਸੀ, ਜਿਸ ਕਾਰਨ ਹੁਣ ਉਸ ਦੀ ਜਾਨ ਚਲੀ ਗਈ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.